ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਸ਼ਰਧਾ ਪੂਰਵਕ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੀ ਮਜ਼ਾਰ ਤੇ ਮਨਾਇਆ ਜਾ ਰਿਹਾ ਹੈ। ਇਹ ਮੇਲਾ ਇੱਕ ਸੌ ਚਾਰਵਾਂ ਮੇਲਾ ਹੈ ਜੋ ਲੱਗ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਸੰਗਤ ਦੇ ਵਿੱਚ ਕਿੰਨਾ ਉਤਸ਼ਾਹ ਹੈ। ਲੱਖਾਂ ਦੇ ਹਿਸਾਬ ਨਾਲ ਸੰਗਤ ਨਤਮਸਤਕ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਅ, ਨਤਮਸਤਕ ਹੋਈ ਹੈ ਔਰ ਜਿਨ੍ਹਾਂ ਦੀਆਂ ਝੋਲੀਆਂ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੇ ਭਰੀਆਂ, ਮੁਰਾਦਾਂ ਪੂਰੀਆਂ ਕੀਤੀਆਂ, ਅੱਜ ਉਹ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਸ਼ੁਕਰਾਨਾ ਕਰਨ ਆਏ ਨੇ ਔਰ ਢੋਲ ਧਮਕਿਆਂ ਝੰਡੇ ਲੈ ਕੇ ਆਉਂਦੇ ਆ ਔਰ ਕਈ ਤੁਸੀਂ ਦੇਖਣਾ ਡੰਡੋਤ ਕਰਦੇ ਵੀ ਆਉਂਦੇ ਆ। ਇਹ ਮੇਰੀ ਸਰਕਾਰ ਦਾ ਕਰਮ ਹੈ। ਜੈ ਜੈਕਾਰ ਹੈ ਸਰਕਾਰ ਦੀ। ਸੱਤ ਸੌ ਵੀਹ ਈਸਵੀ ਦੇ ਵਿੱਚ ਸਰਕਾਰ ਦਾ ਆਗਮਨ ਸੀਗਾ, ਜਦੋਂ ਮੁਗਲਾਂ ਦਾ ਰਾਜ ਹੁੰਦਾ ਸੀ ਔਰ ਉਹਦੀ ਮੂੰਹ ਬੋਲਦੀ ਤਸਵੀਰ ਉੱਚਾ ਪਿੰਡ ਸਨੇਤ, ਸਨੇਤ ਸ਼ਹਿਰ ਦਾ ਰਾਜਾ ਹੁੰਦਾ ਸੀ, ਤੁਹਾਨੂੰ ਪਤਾ। ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੇ ਉਸ ਰਾਜੇ ਦਾ ਰਾਜੋ ਤਖਤ ਨਸ਼ਟ ਕਰ ਦਿੱਤਾ।
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਅਸੀਂ ਬਚਪਨ ਤੋਂ ਇੱਥੇ ਆਉਂਦੇ ਹਾਂ। ਜਦੋਂ ਦਾ ਸਾਡਾ ਜਨਮ ਹੋਇਆ ਸੀ, ਪਹਿਲਾ ਮੱਥਾ ਇੱਥੇ ਹੀ ਸਾਡੇ ਘਰਦਿਆਂ ਨੇ ਟਿਕਾਇਆ ਹੋਇਆ ਔਰ ਸ਼ੁਰੂ ਤੋਂ ਅਸੀਂ ਇੱਥੇ ਮੱਥਾ ਟੇਕਦੇ ਹਾਂ ਔਰ ਬਹੁਤ ਲਾਹੀ ਦਰਬਾਰ ਆ ਔਰ ਹਰ ਇੱਕ ਸੁੱਖਣਾ ਇੱਥੇ ਪੂਰੀ ਹੁੰਦੀ ਹੈ ਜੀ। ਕੋਈ ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਤੁਸੀਂ ਕਦੇ ਕੁਛ ਅ, ਸਾਈਂ ਜਦੋਂ ਮੰਗਿਆ ਹੋਵੇ ਤੇ ਅ, ਮਤਲਬ ਬਾਬਾ ਜੀ ਤੋਂ ਕਦੇ ਕੁਛ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਸਾਨੂੰ ਸਭ ਕੁਛ ਹੀ ਦਿੱਤਾ ਜੀ।
ਕੋਈ ਇੱਕ ਚੀਜ਼ ਸਾਂਝੀ ਕਰੋਗੇ ਸਾਨੂੰ?
ਮੇਰੇ ਮੇਰੇ ਦੋ ਬੇਟੇ ਹੋਏ ਆ ਜੀ, ਇੱਥੋਂ ਹੀ ਹੋਏ ਨੇ।
ਹੂੰ, ਅੱਛਾ ਜੀ।
ਹਾਂਜੀ, ਮੇਰੇ ਭਰਾ ਦੇ ਦੋ ਬੇਟੇ, ਦੋ ਭਰਾ ਨੇ ਮੇਰੇ, ਉਹਨਾਂ ਦੇ ਦੋਨਾਂ ਦੇ ਦੋ ਦੋ ਬੇਟੇ ਹੋਏ ਆ ਜੀ, ਇੱਥੋਂ ਹੀ ਮੰਗੇ, ਇੱਥੋਂ ਹੀ ਹੋਏ ਨੇ। ਇੱਥੇ ਹਰ ਕੁਛ ਮਿਲਦਾ ਜੀ, ਯਕੀਨ ਰੱਖ ਕੇ ਮੰਗਣਾ ਪੈਂਦਾ ਜੀ। ਕੋਈ ਐਸੀ ਚੀਜ਼ ਨਹੀਂ ਹੈਗੀ ਵੀ ਇੱਥੇ ਨਾ ਮਿਲੇ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਹਰ ਇੱਕ ਚੀਜ਼ ਮਿਲਦੀ ਹੈ। ਜਿੱਦਾਂ ਦੀ ਬੰਦਾ ਇੱਛਾ ਲੈ ਕੇ ਆਉਂਦਾ, ਮਾਲਕ ਉੱਦਾਂ ਦੀ ਇੱਛਾ ਪੂਰੀ ਕਰਕੇ ਭੇਜਦਾ ਹੈ।
ਤਾਂ ਇੱਕ ਸੌ ਚਾਰਵਾਂ ਮੇਲਾ ਜਿਹੜਾ ਕਿ ਇਸ ਵਾਰ ਮਨਾਇਆ ਜਾ ਰਿਹਾ, ਤੁਹਾਨੂੰ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਹੈ ਕਿ ਅ, ਸੁਨੇਤ ਸ਼ਾਹ ਵਲੀ ਸਰਕਾਰ ਜਿਹੜਾ ਕਿ ਇੱਕ ਸੌ ਚਾਰਵਾਂ ਮੇਲਾ ਮਨਾਇਆ ਜਾ ਰਿਹਾ। ਸਾਡੇ ਨਾਲ ਬਿੱਟੂ ਸਾਈਂ ਜੀ ਮੌਜੂਦ ਨੇ, ਅ, ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਮੇਲੇ ਦੀਆਂ। ਇੱਕ ਸੌ ਚਾਰਵਾਂ ਮੇਲਾ ਅ, ਸੁਨੇਤ ਸ਼ਾਹ ਵਲੀ ਸਰਕਾਰ ਜੀ ਦਾ ਤੇ ਅ, ਕਿਸ ਤਰੀਕੇ ਨਾਲ ਇਸ ਵਾਰ ਮਨਾਇਆ ਜਾ ਰਿਹਾ ਜੀ?
ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਸ਼ਰਧਾ ਪੂਰਵਕ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੀ ਮਜ਼ਾਰ ਤੇ ਮਨਾਇਆ ਜਾ ਰਿਹਾ ਹੈ। ਇਹ ਮੇਲਾ ਇੱਕ ਸੌ ਚਾਰਵਾਂ ਮੇਲਾ ਹੈ ਜੋ ਲੱਗ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਸੰਗਤ ਦੇ ਵਿੱਚ ਕਿੰਨਾ ਉਤਸ਼ਾਹ ਹੈ। ਲੱਖਾਂ ਦੇ ਹਿਸਾਬ ਨਾਲ ਸੰਗਤ ਨਤਮਸਤਕ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਅ, ਨਤਮਸਤਕ ਹੋਈ ਹੈ ਔਰ ਜਿਨ੍ਹਾਂ ਦੀਆਂ ਝੋਲੀਆਂ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੇ ਭਰੀਆਂ, ਮੁਰਾਦਾਂ ਪੂਰੀਆਂ ਕੀਤੀਆਂ, ਅੱਜ ਉਹ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਸ਼ੁਕਰਾਨਾ ਕਰਨ ਆਏ ਨੇ ਔਰ ਢੋਲ ਧਮਕਿਆਂ ਝੰਡੇ ਲੈ ਕੇ ਆਉਂਦੇ ਆ ਔਰ ਕਈ ਤੁਸੀਂ ਦੇਖਣਾ ਡੰਡੋਤ ਕਰਦੇ ਵੀ ਆਉਂਦੇ ਆ। ਇਹ ਮੇਰੀ ਸਰਕਾਰ ਦਾ ਕਰਮ ਹੈ। ਜੈ ਜੈਕਾਰ ਹੈ ਸਰਕਾਰ ਦੀ।
ਇੱਕ ਸੌ ਚਾਰਵਾਂ ਮੇਲਾ, ਇਹ ਵੰਡ ਤੋਂ ਪਹਿਲਾਂ ਦਾ ਮੇਲਾ ਚੱਲਦਾ ਆ ਰਿਹਾ ਤੇ ਸੰਗਤ ਆਪਾਂ ਦੇਖਦੇ ਹਾਂ ਕਿ ਹਰੇਕ ਸਾਲ ਵੱਧਦੀ ਆਉਂਦੀ ਹੈ, ਵੀ ਇੰਨਾ ਕੁ ਉਤਸ਼ਾਹ ਸੰਗਤ ਦੇ ਵਿੱਚ ਹੁੰਦਾ ਵੀ ਕਦੋਂ ਆ ਮੇਲਾ ਆਵੇ ਤੇ ਅਸੀਂ ਸੁਨੇਤ ਸ਼ਾਹ ਵਲੀ ਜਾ ਕੇ ਤੇ ਸ਼ੁਕਰਾਨਾ ਕਰੀਏ।
ਬਿਲਕੁਲ ਜੀ, ਇਹ ਪੰਜਾਬ ਦਾ ਇਤਿਹਾਸਕ ਦਰਬਾਰ ਸੱਤ ਸੌ ਵੀਹ ਈਸਵੀ ਦਾ, ਸੱਤ ਸੌ ਵੀਹ ਈਸਵੀ ਦੇ ਵਿੱਚ ਸਰਕਾਰ ਦਾ ਆਗਮਨ ਸੀਗਾ, ਜਦੋਂ ਮੁਗਲਾਂ ਦਾ ਰਾਜ ਹੁੰਦਾ ਸੀ ਔਰ ਉਹਦੀ ਮੂੰਹ ਬੋਲਦੀ ਤਸਵੀਰ ਉੱਚਾ ਪਿੰਡ ਸਨੇਤ, ਸਨੇਤ ਸ਼ਹਿਰ ਦਾ ਰਾਜਾ ਹੁੰਦਾ ਸੀ, ਤੁਹਾਨੂੰ ਪਤਾ। ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੇ ਉਸ ਰਾਜੇ ਦਾ ਰਾਜੋ ਤਖਤ ਨਸ਼ਟ ਕਰ ਦਿੱਤਾ। ਅ, ਮਤਲਬ ਕਿ ਖਤਮ ਕਰ ਦਿੱਤਾ, ਰਾਜਾ ਜਿੰਦਾ ਦਫਨ ਕਰ ਦਿੱਤਾ, ਉੱਚਾ ਪਿੰਡ ਸੁਨੇਤ, ਤੇ ਮੇਰੀ ਸਰਕਾਰ ਦਾ ਨਾਮ ਫਿਰ ਸੁਨੇਤ ਵਲੀ ਦੇ ਨਾਂ ਤੇ ਮਸ਼ਹੂਰ ਹੋਏ ਨੇ।
ਹੂੰ ਤੇ ਇਸ ਮੇਲੇ ਨੂੰ ਚਾਰ ਚੰਦ ਲਾਉਣ ਵਾਸਤੇ ਕਿਹੜੇ ਕਿਹੜੇ ਕਲਾਕਾਰ ਇੱਥੇ ਪਹੁੰਚ ਰਹੇ ਨੇ ਜੀ?
ਬੜੇ ਉੱਚ ਕੋਟੀ ਦੇ ਸੂਫੀ ਤੇ ਸਿੰਗਰ ਆਏ ਨੇ, ਜਿਹਨਾਂ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਗੁਣਗਾਨ ਕਰਨਾ ਤੇ ਸੰਗਤਾਂ ਨੂੰ ਨਿਹਾਲ ਕਰਨਾ। ਜਿੱਦਾਂ ਤੁਸੀਂ ਕਹਿ ਦਿਓ ਕਿ ਜਿੱਦਾਂ ਮਤਲਬ ਬਹੁਤ ਨਾਮੀ ਸੀ, ਕਈਆਂ ਦਾ ਮੈਨੂੰ ਨਾਮ ਨਹੀਂ ਪਤਾ, ਲੇਕਿਨ ਕੌਰ ਸਿੰਮੀ ਹੁਣੇ ਗਾ ਕੇ ਹਟੀ ਹੈ ਔਰ ਜਮਲਾ ਸਾਹਿਬ ਦਾ ਪਰਿਵਾਰ ਸਾਰੇ ਤਕਰੀਬਨ ਇੱਥੇ ਆਉਂਦਾ ਆ ਔਰ ਬਹੁਤ ਵਧੀਆ ਸਿੰਗਰ ਆਉਂਦੇ ਨੇ, ਵਨੀਤ ਖਾਨ ਔਰ ਇਸ਼ਰਤ ਅਲੀ ਔਰ ਮਤਲਬ ਕਈ ਇੱਦਾਂ ਦੇ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਨਤਮਸਤਕ ਨੇ।
ਤਿੰਨ ਦਿਨਾਂ ਦਾ ਮੇਲਾ ਹੁੰਦਾ ਤੇ ਹਾਲੇ ਇੱਕ ਦਿਨ ਹੋਰ ਪਿਆ, ਤੇ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਮੇਲੇ ਦਾ ਦੂਸਰਾ ਦਿਨ ਹੈ ਔਰ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਹੁਮ ਹਮ ਅੱਗੇ ਪਹੁੰਚੋ, ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ।
ਕੱਲ੍ਹ ਦਾ ਕੀ ਪ੍ਰੋਗਰਾਮ ਰਹੇਗਾ ਜੀ?
ਕੱਲ੍ਹ ਤਕਰੀਬਨ ਅੱਸੀ ਸਾਲ ਤੋਂ ਸਾਡੇ ਬਜ਼ੁਰਗ ਦੰਗਲ ਕਰਵਾ ਰਹੇ ਸੀ, ਇੱਦਾਂ ਹੀ ਜਿੱਦਾਂ ਅੱਜ ਚੱਲ ਰਿਹਾ। ਕੱਲ੍ਹ ਮਤਲਬ ਸੰਗਤ ਦਾ ਜਿਹੜੇ ਸੂਫੀ ਕਲਾਕਾਰ ਹੈ ਇੱਦਾਂ ਹੀ ਗਾਣਗੇ। ਸਿਰਫ ਅਸੀਂ ਦੰਗਲ ਨਹੀਂ ਕਰਾ ਰਹੇ। ਜ਼ਿਆਦਾ ਗਰਮੀ ਹੋਣ ਕਰਕੇ ਮੇਰੀ ਸਰਕਾਰ ਦਾ ਕਰਮ ਆ ਵੀ ਅੱਜ ਤੋਂ ਦਸ ਸਾਲ ਦਸ ਦਿਨ ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀ। ਆਹ ਦੇਖ ਲਓ ਹੁਣ ਮੌਸਮ ਕਿੰਨਾ ਵਧੀਆ ਹੋਇਆ, ਅਤੇ ਗਰਮੀ ਕਰਕੇ ਸੀ ਕਿ ਦੰਗਲ ਕੈਂਸਲ ਕਰ ਦਿੱਤਾ ਸੀ।
ਠੀਕ ਹੈ।
ਅਤੇ ਬਾਕੀ ਪ੍ਰੋਗਰਾਮ ਇੱਦਾਂ ਹੀ ਚੱਲੇਗਾ। ਸੰਗਤ ਦਾ ਸੰਗਤ ਦਾ ਲੰਗਰ ਦਾ ਤਿੰਨ ਚਾਰ ਦਿਨ ਦਾ ਲੰਗਰ ਪਾਣੀ ਦਾ ਬੜਾ ਪ੍ਰਬੰਧ ਹੈ ਔਰ ਸੰਗਤ ਦੇ ਰਹਿਣ ਦਾ ਵੀ ਬਹੁਤ ਪ੍ਰਬੰਧ ਹੈ। ਬਾਕੀ ਜਿਹੜੀਆਂ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਆ, ਉਹਦੀ ਪਾਲਣਾ ਕੀਤੀ ਜਾ ਰਹੀ ਹੈ।
ਤਾਂ ਜਿਹੜੀਆਂ ਸੰਗਤਾਂ ਨੇ ਜਲੰਧਰ ਤੋਂ ਵੀ ਜੁੜ ਚੁੱਕੀਆਂ ਨੇ, ਗੱਲਬਾਤ ਕਰਾਂਗੇ। jai sai ji.
ਜੈ ਮਸਤਾ ਜੀ। ਅੱਜ ਇਸ ਇਤਿਹਾਸਿਕ ਦਰਬਾਰ ਬਾਬਾ ਸੁਨੀਤ ਸ਼ਾਹ ਵਲੀ ਸਰਕਾਰ ਦੇ ਹਾਜ਼ਰੀ ਲਗਵਾਉਣ ਆਏ ਹਾਂ ਸਾਈ ਬਿੱਟੂ ਸ਼ਾਹ ਜੀ ਦੀ ਜੀ ਹਜ਼ੂਰੀ ਦੇ ਵਿੱਚ, ਜਿਹੜਾ ਇਹ ਮੇਲਾ ਸਜਦਾ ਹੈ ਹਰ ਸਾਲ, ਇੱਕ ਸੌ ਚਾਰਵਾਂ ਮੇਲਾ ਹੈ। ਇਹਨਾਂ ਦੀ ਜੋ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਹੈ ਮੇਲਾ ਗੱਦੀ ਦੇ ਵਿੱਚੋਂ, ਸਾਈਂ ਬਿੱਟੂ ਸਾਈਂ ਜੀ ਹੁਣ ਗੱਦੀ ਨਸ਼ੀਨ ਹੈ, ਅਸੀਂ ਇਹਨਾਂ ਦੇ ਚਰਨੀ ਲੱਗੇ ਹਾਂ। ਔਰ ਸੰਗਤਾਂ ਨੂੰ ਵੀ ਮੇਰੀ ਅਰਜ਼ ਹੈ ਵੀ ਦਾਤਾ ਦਰਬਾਰ 'ਤੇ ਆ ਕੇ ਮੱਥਾ ਨਤਮਸਤਕ ਹੋਣ ਔਰ ਬੜੇ ਧੈਰਿਆ ਪੂਰਵਕ ਚੱਲਣ ਔਰ ਸੁੱਖ ਸ਼ਾਂਤੀ ਬਣਾਈ ਰੱਖਣ, ਹੁੱਲੜਬਾਜੀ ਨਾ ਕਰਨ। ਬਹੁਤ ਹੀ ਪਿਆਰ ਨਾਲ ਇਹ ਸੰਗਤਾਂ ਦਾ ਮੇਲਾ ਲੱਗਿਆ ਦਾ ਹਰ ਸਾਲ ਦੀ ਤਰ੍ਹਾਂ ਬਿੱਟੂ ਸਾਈਂ ਜੀ ਦੀ ਜੀ ਹਜ਼ੂਰੀ ਦੇ ਵਿੱਚ, ਔਰ ਇੱਦਾਂ ਹੀ ਚੱਲਦਾ ਰਹੇ।
ਸੰਗਤਾਂ ਸਾਡੇ ਨਾਲ ਲਗਾਤਾਰ ਜੁੜ ਰਹੀਆਂ ਤੇ ਗੱਲਬਾਤ ਕਰਾਂਗੇ। jai sai ji. ਜੀ
jai ਸਾਈਂ, ਜੈ ਬਾਬਾ।
ਇੱਥੇ ਪਹੁੰਚੇ ਹੋ ਜੀ ਅੱਜ ਸਨੇਸ਼ਾ ਵਾਲੀ ਸਰਕਾਰ ਦੇ ਮੇਲਾ ਇੱਕ ਸੌ ਚਾਰਵਾਂ, ਕਿੰਨਾ ਕੁ ਉਤਸ਼ਾਹ ਸੀਗਾ ਮਨ ਦੇ ਵਿੱਚ ਜੀ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਅਸੀਂ ਬਚਪਨ ਤੋਂ ਇੱਥੇ ਆਉਂਦੇ ਹਾਂ, ਜਦੋਂ ਦਾ ਸਾਡਾ ਜਨਮ ਹੋਇਆ ਅਸੀਂ ਪਹਿਲਾ ਮੱਥਾ ਇੱਥੇ ਹੀ ਸਾਡੇ ਘਰਦਿਆਂ ਨੇ ਟਿਕਾਇਆ ਹੋਇਆ ਔਰ ਸ਼ੁਰੂ ਤੋਂ ਇਹ ਇੱਥੇ ਮੱਥਾ ਟੇਕਦੇ ਹਾਂ ਔਰ ਬਹੁਤ ਲਾਹੀ ਦਰਬਾਰ ਆ ਔਰ ਹਰ ਇੱਕ ਸੁੱਖਣਾ ਇੱਥੇ ਪੂਰੀ ਹੁੰਦੀ ਹੈ ਜੀ। ਕੋਈ ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਹੈ ਜੀ। ਸਾਡੇ ਛੋਟੇ ਭਾਈ ਬਿੱਟੂ ਸਾਈਂ ਜੀ ਗੱਦੀ ਨਸ਼ੀਨ ਨੇ ਇੱਥੇ ਅਤੇ ਅਸੀਂ ਨਾਲ ਸੇਵਾਦਾਰ ਹਾਂ।
ਤੇ ਔਰ ਔਰ ਵੱਧ ਚੜ੍ਹ ਕੇ ਸੇਵਾ ਕਰੀਦੀ ਹੈ ਔਰ ਸੰਗਤ ਦੀਆਂ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇੱਥੇ ਕਿਸੇ ਚੀਜ਼ ਦੀ ਕੋਈ ਲੰਗਰ ਦੀ ਘਾਟ ਨਹੀਂ, ਕੋਈ ਚਾਹ ਪਾਣੀ ਦੀ ਕੋਈ ਨਹੀਂ, ਕਿਸੇ ਚੀਜ਼ ਦੀ ਕੋਈ ਟੋਟ ਨਹੀਂ ਆਉਂਦੀ ਹੈਗੀ। ਔਰ ਮਾਲਕ ਦਾ ਬੜੀ ਕਿਰਪਾ ਆ ਔਰ ਜਿਹਨੇ ਜੋ ਮੰਗਿਆ ਉਹਨੂੰ ਸਭ ਕੁਝ ਇੱਥੋਂ ਮਿਲਿਆ ਜੀ।
ਤੁਸੀਂ ਕਦੇ ਕੁਛ ਅ, ਸਾਈਂ ਜਦੋਂ ਮੰਗਿਆ ਹੋਵੇ ਤੇ ਅ, ਮਤਲਬ ਬਾਬਾ ਜੀ ਤੋਂ ਕਦੇ ਕੁਛ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਸਾਨੂੰ ਸਭ ਕੁਛ ਹੀ ਦਿੱਤਾ ਜੀ।
ਹੂੰ ਕੋਈ ਇੱਕ ਚੀਜ਼ ਸਾਂਝੀ ਕਰੋਗੇ ਸਰ?
ਮੇਰੇ ਮੇਰੇ ਦੋ ਬੇਟੇ ਹੋਏ ਆ ਜੀ, ਇੱਥੋਂ ਹੀ ਹੋਏ ਨੇ।
ਹੂੰ, ਅੱਛਾ ਜੀ।
ਹਾਂਜੀ, ਮੇਰੇ ਭਰਾ ਦੇ ਦੋ ਬੇਟੇ, ਦੋ ਭਰਾ ਨੇ ਮੇਰੇ, ਉਹਨਾਂ ਦੋਨਾਂ ਦੇ ਦੋ ਦੋ ਬੇਟੇ ਹੋਏ ਆ ਜੀ, ਇੱਥੋਂ ਹੀ ਮੰਗੇ, ਇੱਥੋਂ ਹੀ ਹੋਏ ਨੇ।
ਕਿੰਨ ਹੂੰ, ਕਿੰਨਾ ਕੁ ਯਕੀਨ ਵੱਧਦਾ ਜੀ ਫਿਰ ਜਦੋਂ ਅ, ਜੋ ਮੰਗੋ ਉਹ ਮਿਲ ਜਾਂਦਾ?
ਬਹੁਤ ਜ਼ਿਆਦਾ ਜੀ। ਇੱਥੇ ਹਰ ਕੁਛ ਮਿਲਦਾ ਜੀ, ਯਕੀਨ ਰੱਖ ਕੇ ਮੰਗਣਾ ਪੈਂਦਾ ਜੀ।
ਹੂੰ
ਕੋਈ ਐਸੀ ਚੀਜ਼ ਨਹੀਂ ਹੈਗੀ ਵੀ ਇੱਥੇ ਨਾ ਮਿਲੇ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਹਰ ਇੱਕ ਚੀਜ਼ ਮਿਲਦੀ। ਜਿੱਦਾਂ ਦੀ ਬੰਦਾ ਇੱਛਾ ਲੈ ਕੇ ਆਉਂਦਾ, ਮਾਲਕ ਉੱਦਾਂ ਦੀ ਇੱਛਾ ਪੂਰੀ ਕਰਕੇ ਭੇਜਦਾ।
ਫਿਰ ਸ਼ੁਕਰਾਨਾ ਕਿਸ ਤਰੀਕੇ ਨਾਲ ਕਰਦੇ ਹੋ ਜੀ ਆ ਕੇ?
ਸ਼ੁਕਰਾਨਾ ਦੇਖੋ ਜੀ, ਸ਼ੁਕਰਾਨਾ ਦਿਲ- ਦਿਲੋਂ ਹੀ ਕੀਤਾ ਜਾਂਦਾ ਆ। ਆਪਾਂ ਕੀ ਦੇ ਸਕਦੇ ਹਾਂ? ਆਪਾਂ ਕੁਛ ਨਹੀਂ ਦੇ ਸਕਦੇ ਹੈਗੇ। ਆਪਾਂ ਤਾਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰ ਸਕਦੇ ਹਾਂ, ਠੀਕ ਹੈ ਜੀ।
ਹੂੰ
ਅਤੇ ਬਾਕੀ ਇਹਨਾਂ ਦੇ ਨਿਆਜ਼ ਚੜ੍ਹਦੀ ਆ, ਕੋਈ ਸੁੱਖਣਾ ਸੁੱਖਦੇ ਆ, ਨਿਆਜ਼ ਦਿੰਦੇ ਆ, ਹੈ ਜੀ।
ਹੂੰ
ਅਤੇ ਮਾਲਕ ਨਿ- ਚਾਦਰ ਨਿਆਜ਼ ਚੜ੍ਹਦੀ ਆ ਮੇਲਿਆਂ 'ਤੇ। ਕੱਲ੍ਹ ਸਾਡੇ ਚਾਦਰ ਨਿਆਜ਼ ਸੀ, ਝੰਡਾ ਚੜ੍ਹਿਆ ਸੀਗਾ ਅਤੇ ਕੱਲ੍ਹ ਸਾਰਾ ਚਾਦਰਾਂ ਦਾ ਪ੍ਰੋਗਰਾਮ ਸੀ, ਅੱਜ ਮੇਲੇ ਦਾ ਪ੍ਰੋਗਰਾਮ ਆ ਔਰ ਵ- ਵਧੀਆ ਚੱਲ ਰਿਹਾ। ਔਰ ਸਾਡੇ ਸਾਈਂ ਜੀ ਇੱਥੇ ਸਰਪ੍ਰਸਤ ਨੇ।
ਹੂੰ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ?
ਸ਼ਰਧਾਲੂਆਂ ਨੂੰ ਅਸੀਂ ਤਾਂ ਕਹਿੰਦੇ ਵੱਧ ਚੜ੍ਹ ਕੇ ਸੰਗਤ ਪਹੁੰਚੇ, ਦਰਸ਼ਨ ਕਰੇ, ਲੰਗਰ ਪਾਣੀ ਛਕਣ ਔਰ ਆਪਣੇ ਮਨੋਕਾਮਨਾ ਜਿਹੜੀਆਂ ਨੇ ਮਹਾਰਾਜ ਅੱਗੇ ਰੱਖਣ, ਮਹਾਰਾਜ ਪੂਰੀਆਂ ਕਰਦੇ ਆ। ਔਰ ਹਰ ਇੱਕ ਦੁੱਖ ਟੁੱਟਦਾ ਜੀ ਇੱਥੇ, ਐਸੀ ਗੱਲ ਨਹੀਂ ਹੈ ਵੀ ਕਿਸੇ ਦਾ ਕੋਈ ਦੁੱਖ ਨਹੀਂ ਟੁੱਟਦਾ ਹੈਗਾ। ਬੜੇ ਦੁਨੀਆ ਦੇ ਦੁੱਖ ਦੂਰ ਕੀਤੇ ਮਹਾਰਾਜ ਨੇ, ਐਸੀ ਗੱਲ ਨਹੀਂ ਹੈਗੀ। ਬਹੁਤ ਵਧੀਆ ਦਰਬਾਰ ਆ ਜੀ ਇਹ ਔਰ ਪੁਰਾਣਾ ਅੱਜ ਇੱਕ ਸੌ ਇਤਿਹਾਸਿਕ ਦਰਬਾਰ ਆ ਔਰ ਇੱਕ ਸੌ ਚਾਰਵਾਂ ਮੇਲਾ ਜੀ।
ਇਤਿਹਾਸਿਕ ਦਰਬਾਰ। ਹੂੰ, ਬਿਲਕੁਲ।
ਸਭ ਤੋਂ ਇਹ ਲੁਧਿਆਣੇ ਦਾ ਮੰਨਿਆ ਤੰਨਿਆ ਦਰਬਾਰ ਆ ਜੀ, ਕੋਈ ਇਹ ਕੋਈ ਮਾੜੀ ਮੋਟੀ ਗੱਲਬਾਤ ਨਹੀਂ ਹੈਗੀ।
ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ
ਹਾਂ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ, ਐਸੀ ਗੱਲ ਨਹੀਂ ਹੈਗੀ। ਔਰ ਪੰਜਾਬ ਦੇ ਪੂਰੇ ਪੰਜਾਬ ਦੀ ਸੰਗਤ ਇੱਥੇ ਢੁਕਦੀ ਹੈ ਜੀ।
ਹੈ। ਸਨੇਤ ਵਾਲੀ ਸਰਕਾਰ ਦਾ ਇੱਕ ਸੌ ਚਾਰਵਾਂ ਮੇਲਾ ਤੇ ਕਿੰਨਾ ਕੁ ਉਤਸ਼ਾਹ ਮਤਲਬ ਸੀਗਾ ਇਸ ਮੇਲੇ ਦਾ ਜੀ?
ਪਹਿਲਾਂ ਸਾਰੀ ਸੰਗਤ ਨੂੰ ਹੀ ਜੈ ਬਾਬੇ ਦੀ, jai sai ji ਦੀ। ਅਤੇ ਉਤਸ਼ਾਹ ਤਾਂ ਬਹੁਤ ਹੈ ਜੀ, ਸੇਵਾਦਾਰਾਂ ਸਾਰੇ ਵੱਧ ਚੜ੍ਹ ਕੇ ਜਿੰਨਾ ਵੀ ਯੋਗਦਾਨ ਦੇ ਰਹੇ ਆ ਸਰਕਾਰ ਦੇ ਮੇਲੇ 'ਚ, ਅਸੀਂ ਹੈ ਨਾ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਾਂ ਅਤੇ ਉਤਸ਼ਾਹ ਬਹੁਤ ਹੈ ਜੀ।
ਹੂੰ
ਅਤੇ ਸਾਰੀ ਸੰਗਤ ਨੂੰ ਬੇਨਤੀ ਹੈ, ਆਹ ਸਰਕਾਰ ਦਾ ਦੂਸਰਾ ਦਿਨ ਹੈ ਜੀ, ਪੱਚੀ, ਛੱਬੀ, ਸਤਾਈ ਦਾ ਬਾਬਾ ਜੂਨ ਦਾ ਮੇਲਾ ਹੁੰਦਾ ਸਨੇਤ ਵਾਲੀ ਸਰਕਾਰ ਦਾ। ਅਤੇ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਉਣ, ਆ ਕੇ ਸਰਕਾਰ ਦਾ ਆਸ਼ੀਰਵਾਦ ਲੈਣ।
ਹੂੰ ਤੇ ਜਦ ਦੇ ਇੱਥੇ ਆਉਣਾ ਸ਼ੁਰੂ ਕੀਤਾ ਜੀ, ਕਿੰਨਾ ਕੁ ਬਦਲਾਅ ਤੁਹਾਨੂੰ ਆਪਣੇ ਜੀਵਨ 'ਚ ਵੇਖਣ ਨੂੰ ਮਿਲਿਆ?
ਜੀਵਨ 'ਚ ਬਹੁਤ ਬਦਲਾਅ ਲਿਖਿਆ ਜੀ। ਮੈਂ ਤੁਹਾਡੀ ਪਹਿਲੀ ਇੰਟਰਵਿਊ ਤੁਸੀਂ ਮੇਰੀ ਲਈ ਸੀ, ਉਦੋਂ ਹੀ ਮੈਂ ਇਹੀ ਕਿਹਾ ਸੀਗਾ ਜੀ ਵੀ ਇੱਥੋਂ ਪੈਦਲ ਹੀ ਅਸੀਂ ਆਏ ਸੀਗੇ ਅਤੇ ਹੁਣ ਤਾਂ ਮਹਾਰਾਜ ਦੀ ਕਿਰਪਾ ਨਾਲ ਸਭ ਕੁਛ ਹੈ ਜੀ, ਸਭ ਕੁਛ ਮਹਾਰਾਜ ਦਿੱਤਾ ਹੋਇਆ ਜੀ। ਜੀ।
ਇੱਕ ਸੌ ਚਾਰਵਾਂ ਮੇਲਾ ਜੀ ਤੇ ਅ, ਕਿਸ ਤਰੀਕੇ ਨਾਲ ਸੰਗਤ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਜੀ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਜੈ ਮਸਤਾਂ ਦੀ, jai peera di ਜੀ। ਬਾਬਾ ਜੀ ਦੇ ਦਰਬਾਰ ਤੇ ਬਾਬਾ ਸੁਨੇਤ ਸ਼ਾਹ ਵਾਲੀ ਸਰਕਾਰ ਨੂੰ ਚਾਹਣ ਵਾਲੇ ਪੂਰੇ ਪੰਜਾਬ ਭਰ ਦੇ ਵਿੱਚ ਲੋਕ ਨੇ ਜੀ। ਲੱਖਾਂ ਦੇ ਹਿਸਾਬ ਦੇ ਵਿੱਚ ਲੋਕ ਤੁਸੀਂ ਬਾਹਰ ਦੇਖ ਸਕਦੇ ਹੋ ਜੀ, ਸੰਗਤ ਆਈ ਹੋਈ ਹੈ। ਦਾਤਾ ਜੀ ਸਭ ਦੀਆਂ ਝੋਲੀਆਂ ਭਰ ਕੇ ਭੇਜ ਰਹੇ ਆ ਦਾਤਾ ਜੀ, ਤਾਂ ਹੀ ਇੰਨੀ ਸੰਗਤ ਬਾਬਾ ਜੀ ਦੇ ਨਾਲ ਜੁੜੀ ਹੋਈ ਹੈ ਜੀ।
ਹੂੰ।
ਤੇ ਅ, ਇਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਜਦੋਂ ਇੱਕ ਸੌ ਚਾਰਵਾਂ ਮੇਲਾ 'ਚ ਦੂਜਾ ਦਿਨ ਹੈ ਤੇ ਅ, ਜਿਹੜੀ ਸੰਗਤ ਇੰਨੀ ਕੁ ਕਤਾਰ ਦੇ ਵਿੱਚ ਖੜੀ ਹੈ, ਇੰਤਜ਼ਾਰ ਕਰ ਰਹੀ ਹੈ ਵੀ ਕਦੋਂ ਸਾਡੀ ਵਾਰੀ ਆਊਗੀ ਤੇ ਅਸੀਂ ਅੰਦਰ ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ।
ਇਹ ਸੰਗਤ, ਇਹ ਜਿੰਨੇ ਕਰਮਾਂ ਵਾਲੇ ਲੋਕ ਨੇ ਜੀ, ਜਿਹੜਾ ਜਿਹੜੇ ਦਾਤਾ ਜੀ ਦੇ ਦਰਬਾਰ 'ਤੇ ਜਿੰਨਾ ਟਾਈਮ ਲੱਗੂਗਾ, ਦਾਤਾ ਜੀ ਮੈਂ ਕਹਿੰਦਾ ਵੀ ਉਹ ਕਰਮਾਂ ਵਾਲੇ ਆ ਜਿਹੜੇ ਦਾਤਾ ਜੀ ਸਰਕਾਰ ਦੇ ਇੱਥੇ ਹਾਜ਼ਰੀਆਂ ਭਰ ਰਹੇ ਆ ਜੀ।
ਹੂੰ ਹੂੰ
ਇੱਥੇ ਹਰ ਕੋਈ ਨਹੀਂ ਆ ਸਕਦਾ।
ਬਿਲਕੁਲ ਜੀ,
ਕਹਿੰਦੇ ਮਹਿਬੂਬ ਕੀ ਮਹਿਫਲ ਕੋ ਮਹਿਬੂਬ ਸਜਾਤੇ ਹੈਂ, ਦਰਬਾਰ ਵਹੀ ਆਤੇ ਹੈਂ ਜਿਨ੍ਹੇਂ ਸਰਕਾਰ ਬੁਲਾਤੇ ਹੈਂ।
ਬਿਲਕੁਲ ਜੀ।
ਹਾਂਜੀ
ਮਤਲਬ ਸਿਰਫ ਜਿਹਨੂੰ ਸ- ਬੁਲਾਵਾ ਆਉਂਦਾ, ਜਿਹਨੂੰ ਸੱਦਾ ਭੇਜਦੇ ਨੇ ਤਾਂ ਉਹ- ਉਹੀ ਆ ਸਕਦਾ, ਹੋਰ ਨਹੀਂ ਕੋਈ।
ਜੀ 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 ਜੀ। ਮੈਂ ਕਹਿੰਦਾ ਭਾਜੀ, ਜਿਹੜਾ ਦਾਤਾ ਜੀ ਨੂੰ ਚਾਹਣ ਵਾਲੇ ਆ, ਦਾਤਾ ਜੀ ਉਹਨਾਂ ਨੂੰ ਆਪ ਹੀ ਬੁਲਾ ਲੈਂਦੇ ਆ ਭਾਜੀ ਯਾਰ। ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਨਾ ਜੀ ਮੈਂ ਰੱਬ ਨੂੰ ਨਹੀਂ ਦੇਖਿਆ, ਮੈਂ ਕਹਿੰਦਾ ਦਾਅਵੇ ਦੇ ਨਾਲ ਉਹ ਇੱਕ ਵਾਰੀ ਬਾਬਾ ਸੁਨੇਤ ਸ਼ਾਹ ਵਾਲੀ ਸਰਕਾਰ ਦੇ ਦਰਸ਼ਨ ਕਰ ਲਵੇ, ਉਹ ਦੁਬਾਰਾ ਨਹੀਂ ਕਹਿ ਸਕਦਾ ਵੀ ਮੈਂ ਰੱਬ ਨੂੰ ਨਹੀਂ ਦੇਖਿਆ ਜੀ।
ਠੀਕ।
ਸਾਕਸ਼ਾਤ ਬੈਠੇ ਆ ਭਾਜੀ ਉਹ। ਮੈਂ ਕਹਿੰਦਾ ਦੁਨੀਆ ਦੀ ਕੋਈ ਐਸੀ ਸ਼ੈ ਨਹੀਂ ਜਿਹੜੀ ਆਪਾਂ ਬਾਬਾ ਸੁਨੇਤ ਵਾਲੀ ਸਰਕਾਰ ਤੋਂ ਮੰਗ ਲਈਏ ਤੇ ਉਹ ਦੇਣ ਨਾ, ਪਰ ਇਰਾਦਾ ਸੱਚਾ ਚਾਹੀਦਾ, ਨੀਤ ਸਾਫ਼ ਚਾਹੀਦੀ ਭਾਜੀ ਯਾਰ, ਬਸ। ਜੈ ਬਾਬੇ ਦੀ ਭਾਜੀ।
ਜੈ ਵਾਲੀ ਦਾ ਇੱਕ ਸੌ ਚਾਰਵਾਂ ਮੇਲਾ ਜੀ, ਤੇ ਕਿੰਨਾ ਕੁ ਉਤਸ਼ਾਹ ਹੈ ਕਿ ਜਦੋਂ ਮੇਲਾ ਆਉਂਦਾ ਹੈ ਤੇ ਸੰਗਤ ਇੱਥੇ ਪਹੁੰਚਦੀ ਹੈ ਤੇ ਮੱਥਾ ਟੇਕਦੀ ਹੈ ਜੀ?
ਤੁਸੀਂ ਜੈਕਾਰਾ ਸਨੇਸ਼ਾਵਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੁਸੀਂ ਦੇਖ ਹੀ ਸਕਦੇ ਹੋ, ਤੁਸੀਂ ਆਪ ਅੰਦਰੋਂ ਚੱਲ ਕੇ ਆਏ ਹੋ ਗਲੀ ਦੇ ਬਾਹਰੋਂ ਦੀ, ਕਿ ਕਿੰਨਾ ਕੁ ਰਸ਼ ਆ। ਤੁਸੀਂ ਇਹ ਦੇਖੋ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਬੰਦੇ ਨੂੰ ਮੇਲੇ ਦਾ ਚਾਅ ਹੈ। ਬਜ਼ੁਰਗ ਵੀ ਆਪ ਚਾਹੇ ਹੌਲੀ ਹੌਲੀ ਜਿੱਦਾਂ ਮਰਜ਼ੀ ਪਹੁੰਚ ਰਿਹਾ ਸਰਕਾਰ ਦੇ ਦਰਸ਼ਨ ਕਰਨ ਲਈ। ਕਿ ਇਹ ਦਰਬਾਰ ਐਸਾ ਦਰਬਾਰ ਆ, ਵਲੀਆਂ ਦਾ ਦਰਬਾਰ ਆ, ਜਿੱਥੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਇਹਨਾਂ ਦੀਆਂ ਮਨੋਕਾਮਨਾ ਪੂਰੀ ਹੁੰਦੀਆਂ। ਉਹ ਤੁਹਾਨੂੰ ਦੱਸ ਨਹੀਂ ਸਕਦੇ ਕਿ ਲਫ਼ਜ਼ ਹੀ ਹੈ ਨਹੀਂ ਸਾਡੇ ਕੋਲ।
ਜਿਵੇਂ ਦੱਸਿਆ ਵੀ ਇੱਕ ਸੌ ਚਾਰਵਾਂ ਮੇਲਾ, ਯਾਨੀ ਕਿ ਵੰਡ ਤੋਂ ਪਹਿਲਾਂ ਦਾ ਮੇਲਾ ਚੱਲਦਾ ਆਉਂਦਾ, ਤੇ ਅ, ਇੰਨਾ ਕੁ ਹੁੰਦਾ ਹੈ ਸੰਗਤ ਨੂੰ ਵੀ ਅਸੀਂ ਕਦੋਂ ਇਹ ਮੇਲਾ ਆਵੇ, ਜਾਈਏ ਉੱਥੇ ਤੇ ਦਰਸ਼ਨ ਕਰੀਏ।
ਤੁਸੀਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਦਰਬਾਰ ਬਾਬਾ ਪੀਰ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਲੋਕਾਂ ਦੇ ਦਿਲਾਂ 'ਚ ਹੀ ਡੇਟ ਲਿਖੀ ਹੋਈ ਹੈ ਜੀ। ਸਾਨੂੰ ਕੋਈ ਅਸੀਂ ਕਿਤੇ ਕਾਰਡ ਥੋੜ੍ਹਾ ਨਾ ਵੰਡਣ ਜਾਂਦੇ ਹਾਂ ਜਾਂ ਜਾਂ ਕਿਤੇ ਬੋਰਡ ਜਿਹੜੇ ਲੱਗਦੀ ਹੋਲਡਿੰਗਾਂ ਲੱਗਦੀਆਂ, ਉਹ ਵੀਹ ਪੰਜਾਹ ਹੋਲਡਿੰਗਾਂ ਲੱਗ ਗਈਆਂ ਲੱਗ ਗਈਆਂ, ਪਰ ਜਿਹੜੀ ਡੇਟ ਆ ਉਹ ਸਭ ਦੇ ਦਿਲਾਂ 'ਚ ਲੱਗੀ ਹੋਈ ਹੈ ਕਿ ਹਰ ਸਾਲ ਸਭ ਨੂੰ ਪਤਾ ਕਿ ਇਸ ਤਰੀਕ ਨੂੰ ਸਰਕਾਰ ਦੀ ਮਹਿਫਲ ਆ ਅਤੇ ਉੱਥੇ ਜਾਣਾ ਹੀ ਜਾਣਾ। ਚਾਹੇ ਉਹ ਜਲੰਧਰ ਤੋਂ ਆਉਂਦੀ ਹੈ ਸੰਗਤ, ਅੰਮ੍ਰਿਤਸਰੋਂ ਆਉਂਦੀ, ਬਟਾਲਿਓਂ ਆਉਂਦੀ ਹੈ, ਸਨੇਤ ਪਿੰਡ ਤੋਂ ਆਉਂਦੀ ਹੈ, ਹੁਣ ਕੈਂਪ ਵਾਲਿਆਂ ਦਾ ਲੰਗਰ ਲੱਗਿਆ। ਮਤਲਬ ਸਭ ਨੇ ਆਪਣੀ ਆਪਣੀ ਡਿਊਟੀ ਜਿਹੜੀ ਆ ਉਹ ਸਾਂਭੀ ਹੋਈ ਆ ਕੋਈ ਸੇਵਾ ਦੀ।
ਸੇਵਾ।
ਹਾਂ, ਉਹ ਹਰ ਸਾਲ ਉਹ ਐਸ ਟੀ ਚੱਲਦੀ ਆ ਰਹੀ ਹੈ।